congress ਨੇ ਹੁਣ ਤੱਕ ਆਪਣੀ ਸ਼ੈਡੋ ਦੇ ਕੇ ਇਸੇ ਤਰੀਕੇ ਦੇ ਨਾਲ ਆਪਣੀ ਪਿੱਠ ਦੇ ਪਿੱਛੇ ਉਹਨਾਂ ਲੋਕਾਂ ਨੂੰ ਲੁਕੋਇਆ ਜਿਹੜੇ ਕਿ 1984 ਦੇ ਵਿੱਚ ਸਿੱਖ ਕਤਲੇਆਮ ਦੇ ਦੋਸ਼ੀ ਜਾਂ ਕਥਿਤ ਦੋਸ਼ੀ ਕਹੇ ਜਾਂਦੇ ਨੇ। ਦੁਬਾਰਾ ਫਿਰ ਜਗਦੀਸ਼ ਟਾਈਟਲਰ ਨੂੰ ਮੂਹਰੇ ਲਿਆ ਕੇ ਤੇ ਜਦੋਂ ਕੈਮਰੇ ਆਏ, ਰਾਹੁਲ ਗਾਂਧੀ ਹੋਰਾਂ ਨੇ ਉਹਨੂੰ ਆਪਣੇ ਪਿੱਛੇ ਲੁਕਾ ਕੇ ਇੱਕ ਵਾਰੀ ਫਿਰ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ congress ਨੇ ਹਮੇਸ਼ਾ 1984 ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਇਸੇ ਤਰੀਕੇ ਦੇ ਨਾਲ ਆਪਣੀ ਬੁੱਕਲ ਦੇ ਵਿੱਚ ਲੁਕੋ ਕੇ ਰੱਖਿਆ।
ਗਾਂਧੀ ਹੋਰਾਂ ਦੇ ਮਗਰ ਜਿਸ ਵਿਅਕਤੀ ਨੂੰ ਦੇਖਿਆ ਗਿਆ, ਉਸ ਵਿਅਕਤੀ ਦਾ ਨਾਮ ਹੈ ਜਗਦੀਸ਼ ਟਾਈਟਲਰ। ਜਗਦੀਸ਼ ਟਾਈਟਲਰ ਉਹ ਵਿਅਕਤੀ ਆ ਜਿਹਨੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਮਨੁੱਖਤਾ ਦਾ ਘਾਣ ਕੀਤਾ। ਦੁਨੀਆ ਦਾ ਸਭ ਤੋਂ ਵੱਧ ਵੱਡਾ ਕਤਲੇਆਮ ਅਗਰ ਹੋਇਆ ਤਾਂ ਜਗਦੀਸ਼ ਟਾਈਟਲਰ ਨੇ ਕੀਤਾ। ਔਰ ਜਗਦੀਸ਼ ਟਾਈਟਲਰ ਉਹ ਵਿਅਕਤੀ ਆ ਜਿਹਨੇ ਧਰਮ ਦੇ ਆਧਾਰ ਤੇ ਆਇਡੈਂਟੀਫਾਈ ਕਰਕੇ ਸਿੱਖਾਂ ਦੀਆਂ ਧੀਆਂ ਭੈਣਾਂ ਦੀਆਂ ਪੱਤਾਂ ਲੁੱਟੀਆਂ। ਵਾਲੇ ਵਿਅਕਤੀ ਨੂੰ congress ਆਪਣੇ ਸਮਾਗਮਾਂ 'ਚ ਬੁਲਾ ਕੇ ਆਪਣੀ ਸ਼ਾਨ ਸਮਝਦੀ ਆ। ਕੀ ਉਹ ਇਹਨੂੰ ਆਪਣੀ ਪਾਰਟੀ ਦੀ ਸ਼ਾਨ ਸਮਝਦੀ ਆ ਜਗਦੀਸ਼ ਟਾਈਟਲਰ ਨੂੰ? ਇਹ ਸਪਸ਼ਟ ਕਰਨਾ ਪੈਣਾ ਰਾਹੁਲ ਗਾਂਧੀ ਹੋਰਾਂ ਨੂੰ ਵੀ ਔਰ ਪੰਜਾਬ ਦੇ ਸਾਰੇ congress ਦੇ ਨੇਤਾਵਾਂ ਨੂੰ।
1984 ਦੇ ਸਿੱਖ ਵਿਰੋਧੀ ਦੰਗਿਆਂ ਨੂੰ ਲੈ ਕੇ ਸਿਆਸਤ ਇੱਕ ਵਾਰ ਫਿਰ ਤੋਂ ਗਰਮਾ ਗਈ ਹੈ। ਇਸ ਦਾ ਕਾਰਨ ਹੈ ਦੰਗਿਆਂ ਦੇ ਦੋਸ਼ੀ ਜਗਦੀਸ਼ ਟਾਈਟਲਰ ਦੀ ਆਜ਼ਾਦੀ ਦਿਵਸ ਸਮਾਗਮ ਦੇ ਵਿੱਚ ਰਾਹੁਲ ਗਾਂਧੀ ਦੇ ਨਾਲ ਮੌਜੂਦਗੀ। ਇਸ ਮਾਮਲੇ ਨੂੰ ਲੈ ਕੇ congress ਦੇ ਵੱਲੋਂ ਹੁਣ ਤੱਕ ਕੋਈ ਵੀ ਰਸਮੀ ਪ੍ਰਤੀਕਿਰਿਆ ਨਹੀਂ ਆਈ ਹੈ, ਪਰ ਇਸ ਮੁੱਦੇ ਨੇ ਇੱਕ ਵਾਰ ਫਿਰ 1984 ਦੀਆਂ ਯਾਦਾਂ ਨੂੰ ਰਾਜਨੀਤਿਕ ਬਹਿਸ ਦੇ ਕੇਂਦਰ ਦੇ ਵਿੱਚ ਲਿਆ ਦਿੱਤਾ ਹੈ। ਇਸ ਮੁੱਦੇ ਤੇ ਆਪ ਨੇਤਾ ਦੀਪਕ ਬਾਲੀ ਨੇ ਸਵਾਲ ਉਠਾਉਂਦੇ ਹੋਏ ਕਿਹਾ ਕਿ ਜਗਦੀਸ਼ ਟਾਈਟਲਰ ਨੇ ਸਿੱਖਾਂ ਦਾ ਕਤਲੇਆਮ ਕੀਤਾ ਸੀ, ਅਜਿਹੇ ਵਿਅਕਤੀ ਦਾ congress ਦੇ ਇਕੱਠ ਦੇ ਵਿੱਚ ਸ਼ਾਮਿਲ ਹੋਣਾ ਕੀ ਦਰਸਾਉਂਦਾ ਹੈ? ਇਸ ਦੇ ਨਾਲ ਹੀ ਆਪ ਨੇਤਾ ਬਲਤੇਜ ਪੰਨੂ ਨੇ ਵੀ congress ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਜਗਦੀਸ਼ ਟਾਈਟਲਰ ਸਿੱਖ ਕਤਲੇਆਮ ਦਾ ਦੋਸ਼ੀ ਹੈ। congress ਨੇ ਹਮੇਸ਼ਾ ਸਿੱਖ ਕਤਲੇਆਮ ਦੇ ਦੋਸ਼ੀਆਂ ਦਾ ਬਚਾਅ ਕੀਤਾ ਹੈ। ਹੁਣ congress ਨੂੰ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਹੈ ਅਤੇ ਰਾਹੁਲ ਗਾਂਧੀ ਨੂੰ ਇਸ ਘਟਨਾ ਦੇ ਲਈ ਮਾਫੀ ਮੰਗਣੀ ਚਾਹੀਦੀ ਹੈ।
ਕੱਲ ਆਜ਼ਾਦੀ ਦਾ ਦਿਹਾੜਾ ਸੀ ਤੇ ਆਜ਼ਾਦੀ ਦੇ ਦਿਹਾੜੇ ਮੌਕੇ congress ਨੇ ਇਹ ਦਿਨ ਮਨਾਇਆ ਔਰ ਉਹਦੇ ਵਿੱਚ ਰਾਹੁਲ ਗਾਂਧੀ ਹੋਰੀ ਆਏ ਔਰ ਰਾਹੁਲ ਗਾਂਧੀ ਹੋਰਾਂ ਦੇ ਮਗਰ ਜਿਸ ਵਿਅਕਤੀ ਨੂੰ ਦੇਖਿਆ ਗਿਆ, ਉਸ ਵਿਅਕਤੀ ਦਾ ਨਾਮ ਹੈ ਜਗਦੀਸ਼ ਟਾਈਟਲਰ। ਜਗਦੀਸ਼ ਟਾਈਟਲਰ ਉਹ ਵਿਅਕਤੀ ਆ ਜਿਹਨੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਮਨੁੱਖਤਾ ਦਾ ਘਾਣ ਕੀਤਾ। ਦੁਨੀਆ ਦਾ ਸਭ ਤੋਂ ਵੱਧ ਵੱਡਾ ਕਤਲੇਆਮ ਅਗਰ ਹੋਇਆ ਤਾਂ ਜਗਦੀਸ਼ ਟਾਈਟਲਰ ਨੇ ਕੀਤਾ। ਔਰ ਜਗਦੀਸ਼ ਟਾਈਟਲਰ ਉਹ ਵਿਅਕਤੀ ਆ ਜਿਹਨੇ ਧਰਮ ਦੇ ਆਧਾਰ ਤੇ ਆਇਡੈਂਟੀਫਾਈ ਕਰਕੇ ਸਿੱਖਾਂ ਦੀਆਂ ਧੀਆਂ ਭੈਣਾਂ ਦੀਆਂ ਪੱਤਾਂ ਲੁੱਟੀਆਂ। ਜਗਦੀਸ਼ ਟਾਈਟਲਰ ਉਹ ਵਿਅਕਤੀ ਆ ਜਿਹਨੇ ਧਰਮ ਦੇ ਆਧਾਰ ਤੇ ਆਇਡੈਂਟੀਫਾਈ ਕਰਕੇ ਗਲਾਂ 'ਚ ਟਾਇਰ ਪਾ ਕੇ ਸਾੜਿਆ, ਜਿਹਨੇ ਕਤਲ ਕੀਤਾ। ਔਰ ਦੁਨੀਆ ਦੇ ਵਿੱਚ ਅਗਰ ਕੋਈ ਇਸ ਤੋਂ ਵੱਧ ਭਿਆਨਕ, ਜਿਹੜਾ ਸਭ ਤੋਂ ਵੱਧ ਭਿਆਨਕ ਕਾਰਾ ਆ, ਉਹਦਾ ਜ਼ਿੰਮੇਵਾਰ ਜਗਦੀਸ਼ ਟਾਈਟਲਰ ਆ। ਇਹ ਦੁਨੀਆ ਵੀ ਕਹਿ ਚੁੱਕੀ ਆ, ਸਮਾਜ ਵੀ ਕਹਿ ਚੁੱਕਿਆ ਔਰ ਅਦਾਲਤਾਂ 'ਚ ਸਾਬਤ ਵੀ ਹੋ ਚੁੱਕਿਆ। ਜਿਨ੍ਹਾਂ ਸਿੰਘਾਂ ਨੇ, ਜਿਨ੍ਹਾਂ ਸਿੱਖ ਧਰਮ ਦੇ ਲੋਕਾਂ ਨੇ ਮੁਗਲਾਂ ਨੂੰ ਧਾੜਵੀਆਂ ਦੇ ਰੂਪ 'ਚ ਆਉਂਦਿਆਂ ਨੂੰ ਰੋਕਿਆ, ਜਿਨ੍ਹਾਂ ਨੇ ਕਾਲੇ ਪਾਣੀ ਦੀਆਂ ਸਭ ਤੋਂ ਵੱਧ ਸਜ਼ਾਵਾਂ ਕੱਟੀਆਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਯੋਗਦਾਨ ਕੀਤਾ, ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਕਾਰਾ ਕਰਨ ਵਾਲੇ ਵਿਅਕਤੀ ਨੂੰ ਕਾਂਗਰਸ ਆਪਣੇ ਸਮਾਗਮਾਂ 'ਚ ਬੁਲਾ ਕੇ ਆਪਣੀ ਸ਼ਾਨ ਸਮਝਦੀ ਆ। ਕੀ ਉਹ ਇਹਨੂੰ ਆਪਣੀ ਪਾਰਟੀ ਦੀ ਸ਼ਾਨ ਸਮਝਦੇ ਆ ਜਗਦੀਸ਼ ਟਾਈਟਲਰ ਨੂੰ? ਇਹ ਸਪਸ਼ਟ ਕਰਨਾ ਪੈਣਾ ਰਾਹੁਲ ਗਾਂਧੀ ਹੋਰਾਂ ਨੂੰ ਵੀ ਔਰ ਪੰਜਾਬ ਦੇ ਸਾਰੇ ਕਾਂਗਰਸ ਦੇ ਨੇਤਾਵਾਂ ਨੂੰ ਵੀ ਕਿ ਉਹਨਾਂ ਦੇ ਇਹਦੇ ਬਾਰੇ ਕੀ ਸਟੈਂਡ ਆ। ਕੀ ਉਹ ਜਗਦੀਸ਼ ਟਾਈਟਲਰ ਨੂੰ ਆਪਣਾ ਵੱਡਾ ਨੇਤਾ ਸਮਝਦੇ ਆ? ਕੀ ਆਪਣਾ ਹੀਰੋ ਸਮਝਦੇ ਆ? ਆਪਣਾ ਰੋਲ ਮਾਡਲ ਸਮਝਦੇ ਆ? ਉਹ ਇਹਦੇ ਤੇ ਸਥਿਤੀ ਸਪਸ਼ਟ ਕਰਨ। ਜੇ ਉਹ ਆਇਆ ਤਾਂ ਉਹਦੇ ਲਈ ਮਾਫੀ ਮੰਗਣ, ਜੇ ਉਹਨੂੰ ਸਵੀਕਾਰ ਕਰਦੇ ਆ ਤਾਂ ਫਿਰ ਅੱਜ ਤੋਂ ਬਾਅਦ ਪੰਜਾਬ ਦੇ ਲੋਕਾਂ ਵਿੱਚ, ਖਾਸ ਤੌਰ ਤੇ ਸਿੱਖ ਧਰਮ ਦੇ ਲੋਕਾਂ ਵਿੱਚ ਆਪਣੀ ਜਿਹੜੀ ਪਾਰਟਿਸਿਪੇਸ਼ਨ ਆ ਉਹਨੂੰ ਬੰਦ ਕਰਨ ਤੇ ਸਮੁੱਚੀ ਲੋਕਾਈ, ਸਮੁੱਚੀ ਮਨੁੱਖਤਾ ਕਾਂਗਰਸ ਦੇ ਸਾਰੇ ਉੱਘੇ ਨੇਤਾਵਾਂ ਪੰਜਾਬ ਦੇ ਵੀ ਤੇ ਕੇਂਦਰ ਦੇ ਵੀ ਉਹਨਾਂ ਦੇ ਕੋਲੋਂ ਜਵਾਬ ਮੰਗਦੀ, ਉਹ ਇਹਦੇ ਤੇ ਆਪਣੀ ਸਥਿਤੀ ਸਪਸ਼ਟ ਕਰਨ।
ਕੱਲ ਆਜ਼ਾਦੀ ਦੇ ਜਸ਼ਨਾਂ ਦੇ ਵਿੱਚ ਇੱਕ ਚੀਜ਼ ਬੜੀ ਅਹਿਮ ਨੋਟ ਕਰਨ ਵਾਲੀ ਸੀ ਕਿ ਕਾਂਗਰਸ ਦੇ ਆਗੂ ਰਾਹੁਲ ਗਾਂਧੀ ਹੋਰਾਂ ਦੇ ਪਿੱਛੇ ਜਿਹੜਾ ਵਿਅਕਤੀ ਲੁਕ ਰਿਹਾ ਸੀ, ਉਹ ਸੀ ਜਗਦੀਸ਼ ਟਾਈਟਲਰ। ਜਗਦੀਸ਼ ਟਾਈਟਲਰ ਦਾ ਨਾਮ ਆਉਂਦਾ ਤੇ 1984 ਦਾ ਸਿੱਖ ਕਤਲੇਆਮ ਇੱਕ ਵਾਰੀ ਫੇਰ ਅੱਖਾਂ ਦੇ ਮੂਹਰਿਓਂ ਦੀ ਲੰਘ ਜਾਂਦਾ। ਕਾਂਗਰਸ ਨੇ ਹੁਣ ਤੱਕ ਆਪਣੀ ਸ਼ੈਡੋ ਦੇ ਕੇ ਇਸੇ ਤਰੀਕੇ ਦੇ ਨਾਲ ਆਪਣੀ ਪਿੱਠ ਦੇ ਪਿੱਛੇ ਉਹਨਾਂ ਲੋਕਾਂ ਨੂੰ ਲੁਕੋਇਆ ਜਿਹੜੇ ਕਿ 1984 ਦੇ ਵਿੱਚ ਸਿੱਖ ਕਤਲੇਆਮ ਦੇ ਦੋਸ਼ੀ ਜਾਂ ਕਥਿਤ ਦੋਸ਼ੀ ਕਹੇ ਜਾਂਦੇ ਨੇ। ਹੁਣ ਦੁਬਾਰਾ ਫੇਰ ਜਗਦੀਸ਼ ਟਾਈਟਲਰ ਨੂੰ ਮੂਹਰੇ ਲਿਆ ਕੇ ਤੇ ਜਦੋਂ ਕੈਮਰੇ ਆਏ, ਰਾਹੁਲ ਗਾਂਧੀ ਹੋਰਾਂ ਨੇ ਉਹਨੂੰ ਆਪਣੇ ਪਿੱਛੇ ਲੁਕਾ ਕੇ ਇੱਕ ਵਾਰੀ ਫੇਰ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਾਂਗਰਸ ਨੇ ਹਮੇਸ਼ਾ 1984 ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਇਸੇ ਤਰੀਕੇ ਦੇ ਨਾਲ ਆਪਣੀ ਬੁੱਕਲ ਦੇ ਵਿੱਚ ਲੁਕੋ ਕੇ ਰੱਖਿਆ ਤੇ ਆਪਣੀ ਪਿੱਠ ਦੇ ਪਿੱਛੇ ਲੁਕੋ ਕੇ ਰੱਖਿਆ।